ਸਰ ਜੀ ਪਟਲਾ ਸਾਹਿਬ ਇਸੇ ਤਰ੍ਹਾਂ ਸਿੰਘ ਸਾਹਿਬ ਗਾਨੀ ਬਾਬਾ ਟੇਕ ਸਿੰਘ ਜੀ ਤੱਕ ਸ੍ਰੀ ਦਮਦਮਾ ਸਾਹਿਬ ਇਹਨਾਂ ਨੂੰ ਬੇਨਤੀ ਹੈ ਤੇ ਇਹ ਸਾਰੇ ਦਸਤਾਰਾਂ ਦੇਣਗੇ ਉਸ ਤੋਂ ਬਾਅਦ ਸਾਰਿਆਂ ਨੂੰ ਬੇਨਤੀ ਹੈ ਵੀ ਜਿੰਦਾ ਨਾਮ ਸਟੇਜ ਤੋਂ ਲਿਆ ਜਾਵੇ ਉਹੀ ਕਿਰਪਾ ਕਰੇ ਆਪਾਂ ਡਿਸਪਲਨ ਜਰੂਰ ਰੱਖਣਾ ਹੈ ਜਿਨ੍ਹਾਂ ਦਾ ਨਾਮ ਆ ਜਾਵੇਗਾ ਉਹੀ ਸਟੇਜ ਤੇ ਹੋਣ ਜਿਨ੍ਹਾਂ ਦਾ ਨਾਮ ਲਵਾਂਗੇ ਸਿੰਘ ਸਾਹਿਬਾਨ ਨੂੰ ਦੇ ਰਹੇ ਹਾਂ ਤੇ ਉਹ 17 ਉਸ ਤੋਂ ਬਾਅਦ ਹਾਂਜੀ ਹਾਂਜੀ बोले सो निह हम मैं बेनती करागा बलबीर सिंह जी ਬਾਬਾ ਬੀਰ ਸਿੰਘ ਜੀ ਮੁਖੀ ਬੁੱਢਾ ਦਾਲ ਬਾਬਾ ਅਵਤਾਰ ਸਿੰਘ ਜੀ ਮੁਖੀ ਦਾਲਪੰਥ ਬਾਬਾ ਵਿਧੀ ਚੰਦ ਜੀ ਬਾਬਾ ਜੋਗਾ ਸਿੰਘ ਜੀ ਮੁਖੀ ਤਰਨਾ ਦਾਲ ਬਾਬਾ ਗੁਰਦੇਵ ਸਿੰਘ ਜੀ ਮੁਖੀ ਤਰਨਾ ਦਾਲ ਇਹਨਾਂ ਦੇ ਨਾਲ ਹਾਂ ਜੇ ਜ਼ਿਕਰੀ ਚ ਰੋ ਉੱਥੇ ਜਾਓ ਪਰ ਬਾਬਾ ਨਾਗਰ ਸਿੰਘ ਜੀ ਬਾਬਾ ਨਾਗਰ ਸਿੰਘ ਜੀ ਹਰੀਆ ਮੇਲਾ ਵਾਲੇ ਬਾਬਾ ਨਿਹਾਲ ਸਿੰਘ ਜੀ ਵੱਲੋਂ ਬਾਬਾ ਨਾਗਰ ਸਿੰਘ ਜੀ ਬਾਬਾ ਨਿਹਾਲ ਸਿੰਘ ਜੀ ਉਹ ਕਹਤ ਨਾਂ ਲੈ ਬਾਬਾ ਨਿਹਾਲ ਸਿੰਘ ਜੀ ਵੱਲੋਂ ਬਾਬਾ ਨਿਹਾਲ ਸਿੰਘ ਜੀ ਹਰੀਆ ਮੇਲਾ ਵਾਲਿਆਂ ਵੱਲੋਂ ਬਾਬਾ ਨਾਗਰ ਸਿੰਘ ਜੀ ਬਾਬਾ ਕਾਲਾ ਸਿੰਘ ਜੀ ਨਾਨਕ ਸਰ ਕਲੇਰਾ ਤੋਂ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾਦਲ ਬਾਬਾ ਮਹਿੰਦਰ ਇੱਕ ਮਿੰਟ ਜੀ ਭਾਈ ਸਾਹਿਬ ਐਣਾ ਨੀ ਕਰੋ ਐ ਤਾਂ ਜਿਹੜੀ ਮੈਂ ਐਵੇਂ ਲਿਸਟ ਬਣਾ ਕੇ ਸਾਰੀ ਬਿਠਾ ਬਾਬਾ ਬਲਦੇਵ ਸਿੰਘ ਜੀ ਵੱਲਾ ਬਾਬਾ ਸਤਰਾਮ ਸਿੰਘ ਜੀ ਬਾਬਾ ਗੁਰਪ੍ਰੀਤ ਸਿੰਘ ਜੀ ਬਾਬਾ ਬਕਾਲਾ ਬਾਬਾ ਖੜਕ ਸਿੰਘ ਜੀ ਬਾਬਾ ਗੁਰਦੇਵ ਸਿੰਘ ਜੀ ਬਜਵਾੜਾ ਕੱਲੇ ਕੱਲੇ ਭਾਈ ਕੱਲੇ ਕੱਲੇ ਸਾਰੇ ਆਉਣਗੇ ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੋਂ ਬਾਬਾ ਹਰਜੀਤ ਸਿੰਘ ਜੀ ਇੰਗਲੈਂਡ ਤੋਂ ਬਾਬਾ ਪ੍ਰਤਾਪ ਸਿੰਘ ਜੀ ਪਟਿਆਲਾ